ਦੇਖ ਸਕਦੇ ਹੋ ਕਿ Punjab ਵਿਧਾਨ ਸਭਾ ਦੇ ਬਾਹਰ ਦੀਆਂ ਤਸਵੀਰਾਂ ਨੇ। ਵਿਧਾਨ ਸਭਾ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ 'ਚ ਇੱਥੇ ਗੱਡੀਆਂ ਦਾ ਜਾਮ ਲੱਗ ਚੁੱਕਿਆ ਹੋਇਆ ਔਰ ਜੇਕਰ ਗੱਲ ਕੀਤੀ ਜਾਵੇ ਤਾਂ ਸੁਨੀਲ ਜਾਖੜ ਇੱਥੇ ਧਰਨੇ ਦੇ ਉੱਤੇ ਆ ਕੇ ਬੈਠ ਗਏ ਹੋਏ ਨੇ ਤੇ ਜ਼ਰੂਰ ਜਿਹੜਾ ਹੈ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਭਾਜਪਾ ਅਗਲੇ ਕਦਮ ਚੱਕੇਗੀ
ਮਾਰ ਕੇ ਕਹਿੰਦੇ ਸੀ ਅਸੀਂ ਐਮਐਸਪੀ ਦੇਵਾਂਗੇ ਹਰ ਫਸਲ ਤੇ। ਕਿੱਥੇ ਲੋਕੇ ਅੱਜ ਝੂਠੇ ਪਏ ਨੇ, ਝੂਠੇ ਲੋਕ ਨੇ।
ਤੇ ਕਿਸ ਤਰੀਕੇ ਦੇ ਨਾਲ ਭਾਜਪਾ ਜਿਹੜਾ ਹੈ ਆਪਣੇ ਨੁਮਾਇੰਦੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਜੋ ਕਿ ਵਿਧਾਨ ਸਭਾ ਦੇ ਵਿੱਚ ਬੈਠੇ ਨੇ।
ਕਦੀ ਕੇਜਰੀਵਾਲ ਨੂੰ ਬਚਾਉਣ ਲਈ ਇਹਦੇ ਰਾਜ ਦੇ ਉਹਦੀ ਈਡੀ ਨਾ ਫੜੇ, ਕਦੀ ਕੁਝ ਡਰਾਮੇ ਕਰਦੇ।
ਸਾਡੇ ਨਾਲ ਵਾਈਸ ਪ੍ਰੈਜ਼ੀਡੈਂਟ Punjab ਭਾਜਪਾ ਮੌਜੂਦ ਨੇ। ਬਾਜਵਾ ਸਾਹਿਬ, ਕਿੱਦਾਂ ਦੇਖੀਏ, ਇੱਕ ਪਾਸੇ ਪ੍ਰਧਾਨ ਸਾਹਿਬ ਅੱਜ ਵਿਧਾਨ ਸਭਾ ਦੇ ਬਾਹਰ ਆ ਕੇ ਬੈਠ ਗਏ ਨੇ, ਕੀ ਤੁਹਾਡੇ ਚੁਣੇ ਹੋਏ ਨੁਮਾਇੰਦੇ ਅੱਜ ਆਵਾਜ਼ ਚੱਕੂਗੇ? ਕਿਉਂਕਿ ਜੇਕਰ ਗੱਲ ਕੀਤੀ ਜਾਵੇ, ਜਿਸ ਦਿਨ ਵਿਧਾਨ ਸਭਾ ਦਾ ਪਹਿਲਾ ਦਿਨ ਸੀਗਾ, ਗਵਰਨਰਸ ਐਡਰੈਸ ਵੀ ਨਹੀਂ ਹੋਇਆ ਤੇ ਆਪੋਜੀਸ਼ਨ ਜਿਹੜੀ ਹੈ ਉਹਨਾਂ ਵੱਲੋਂ ਜਿਹੜਾ ਹੈ ਵਿਰੋਧ ਕੀਤਾ ਗਿਆ ਤੇ ਵਿਰੋਧ ਕਰਨ ਤੋਂ ਬਾਅਦ ਗਵਰਨਰਸ ਐਡਰੈਸ ਜਿਹੜਾ ਹੈ ਉੱਥੇ ਰੋਕ ਦਿੱਤਾ ਗਿਆ।
ਦੇਖੋ, ਇਹ ਬੜਾ ਸੈਂਸਿਟਿਵ ਮੁੱਦਾ ਹੈ ਕਿਸਾਨੀ ਦਾ।
ਹੂੰ
ਹਰ ਬੰਦਾ ਕੋਈ ਸਵਾਲ ਕਰਨ ਤੋਂ ਪਹਿਲੇ ਉਹਨੂੰ 10 ਵਾਰ ਸੋਚਦਾ ਹੈ।
ਹੂੰ
ਅਸੀਂ ਇਹ ਸ਼ੜਯੰਤਰ ਨੂੰ ਬੜੀ ਤਰੀਕੇ ਨਾਲ ਅਸੀਂ ਵਾਚ ਕਰ ਰਹੇ ਸੀ ਵੀ ਇਹ ਕੀ ਗੱਲ ਹੈ ਵੀ ਜਦੋਂ ਇਲੈਕਸ਼ਨ ਚੰਦ ਦਿਨਾਂ ਨੂੰ ਰਹਿ ਗਈ, ਉਦੋਂ ਹੀ ਕਿਉਂ ਇਹ ਮੁੱਦਾ ਛੇੜਿਆ ਗਿਆ?
ਹੂੰ ਹੂੰ
ਔਰ ਇਹਨਾਂ ਦਾ ਮੁੱਦਾ ਕੀ ਹੈ?
ਹੂੰ
ਇਹਨਾਂ ਦਾ ਮੁੱਦਾ ਹੈ ਵੀ ਸਾਨੂੰ ਜੀ 23 ਫਸਲਾਂ ਤੇ ਐਮਐਸਪੀ ਦਿੱਤੀ ਜਾਏ।
ਬਿਲਕੁਲ।
ਅਸੀਂ ਇਹਨਾਂ ਕੋਲ ਪੁੱਛ ਕਰਦੇ ਹਾਂ ਵੀ ਉਹ 23 ਫਸਲਾਂ ਕਿਹੜੀਆਂ?
ਪਰ ਮਸਲਾ ਕੱਲਾ 23 ਫਸਲਾਂ ਦਾ ਨਹੀਂ ਜੀ।
ਸੋ ਇੱਕ ਮਿੰਟ, ਮੇਰੀ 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 ਗੱਲ ਸੁਣੋ। Punjab ਨੂੰ ਤਾਂ ਐਮਐਸਪੀ ਮਿਲ ਹੀ ਰਹੀ ਹੈ।
ਹੂੰ
ਫਿਰ ਉਹ ਕਹਿੰਦੇ ਵੀ ਮੈਨੂੰ ਤਾਂ ਮਿਲ ਰਹੀ ਹੈ, ਅਸੀਂ ਦੂਜਿਆਂ ਲਈ ਕਰ। ਉਹ ਯਾਰ, ਜਿਹੜੇ ਦੂਜੇ ਉਹਨਾਂ ਜਦੋਂ ਆਇਆ ਕੋਈ ਨਹੀਂ। ਤੇ ਅਸੀਂ ਇਹ ਸਿਰਫ ਇੱਕ ਪੋਲੀਟੀਕਲ ਜਮਾਤ ਜਿਹੜੀ ਹੈਗੀ ਹੈ, ਉਹਨਾਂ ਦਾ ਸ਼ੜਯੰਤਰ ਹੈ। ਉਹਨਾਂ ਨੇ ਪਿੱਛੇ ਬੈਠ ਕੇ ਇਹ ਸਾਰਾ ਕੰਮ ਕਰਾਇਆ। ਉਹਨਾਂ ਨੂੰ ਇਹ ਸੀ ਵੀ ਭਾਰਤੀ ਜਨਤਾ ਪਾਰਟੀ ਬੜੀ ਤੇਜ਼ੀ ਨਾਲ ਹਿੰਦੁਸਤਾਨ 'ਚ ਉਹਨਾਂ ਦਾ ਨਾਮ ਬਣਿਆ, ਮੋਦੀ ਜੀ ਦੇ ਨਾਂ ਨੂੰ ਵੋਟਾਂ ਪੈਣਗੀਆਂ ਤੇ Punjab 'ਚ ਆਪਾਂ ਇਹਨੂੰ ਡਿਸਟਰਬ ਕਿੱਦਾਂ ਕਰੀਏ, ਬਸ ਆਹ ਇਹ ਸ਼ੜਯੰਤਰ।
ਬਾਜਵਾ ਸਾਹਿਬ, ਇੱਕ ਸਵਾਲ ਇਹ ਵੀ ਖੜਾ ਹੁੰਦਾ, ਕੱਲੀ ਫਸਲਾਂ ਦਾ ਮੁੱਦਾ ਨਹੀਂ, ਕੱਲੀ ਐਮਐਸਪੀ ਦਾ ਮੁੱਦਾ ਨਹੀਂ। ਕਹਿ ਰਹੇ ਨੇ ਕਿ ਪ੍ਰਾਈਵੇਟ ਘਰਾਣਿਆਂ ਦਾ ਵੱਡਾ ਕਰਜ਼ਾ ਮਾਫ ਕੀਤਾ ਗਿਆ, ਕਿਸਾਨਾਂ ਦਾ 18 ਲੱਖ ਦਾ ਕਰਜ਼ਾ, 18 ਲੱਖ ਕਰੋੜ ਦਾ ਕਰਜ਼ਾ ਮਾਫ ਕਿਉਂ ਨਹੀਂ ਹੋ ਸਕਦਾ? ਕਿਸਾਨਾਂ ਨੂੰ ਕਹਿ ਰਹੇ ਨੇ ਕਿ ਜਿਹੜਾ ਕਿਸਾਨ 60 ਸਾਲ ਲਗਾਤਾਰ ਧਰਤੀ ਚੋਂ ਅਨਾਜ ਕੱਢ ਲੋਕਾਂ ਦਾ ਢਿੱਡ ਭਰਦਾ, ਉਸ ਨੂੰ ਪੈਨਸ਼ਨ ਕਿਉਂ ਨਹੀਂ? ਇਹ ਵੀ ਹੋਰ ਮੁੱਦੇ ਨੇ ਜੋ ਕਿ ਇਸ ਪੂਰੇ ਅੰਦੋਲਨ ਦੇ ਵਿੱਚ ਚੱਕੇ ਗਏ ਨੇ।
ਪਹਿਲੀ ਗੱਲ ਤੇ ਮੈਨੂੰ ਜਵਾਬ ਦਿਓ ਵੀ ਜੇ ਅਸੀਂ ਬੱਸਾਂ ਤੇ ਚੜ੍ਹ ਕੇ ਹੁਣ ਦਿੱਲੀ 6 ਨੂੰ ਜਾਣਾ ਤੇ ਪਹਿਲੇ ਹੀ ਕਿਉਂ ਨਹੀਂ ਚਲੇ ਗਏ?
ਹੂੰ
ਆਪਾਂ ਇਹ ਨੌਜਵਾਨ ਮਰਵਾ ਕੇ ਕਿਉਂ ਇਹ ਕੰਮ ਕਰ ਰਹੇ ਹਾਂ?
ਹੂੰ
ਇੰਨਾ ਨੁਕਸਾਨ ਕਰਕੇ Punjab ਦੇ ਨੌਜਵਾਨੀ ਨੂੰ ਭੜਕਾ ਕੇ ਫੇਰ ਇਹ ਕਰ ਰਹੇ ਹਾਂ। ਇਹਦਾ ਮੈਨੂੰ ਸਵਾਲ Punjab ਪੁੱਛਦਾ ਹੈ, ਇਹ ਅਸੀਂ ਨਹੀਂ ਪੁੱਛਦੇ, Punjab ਪੁੱਛਦਾ।
ਜੀ। ਹੂੰ
ਉਸ ਤੋਂ ਬਾਅਦ ਜਿਹੜੀ ਗੱਲ ਤੁਸੀਂ ਕਰਦੇ ਹੋ, ਇਹ ਗੱਲ ਟੇਬਲ ਤੇ ਬਹਿ ਕੇ ਹੁੰਦੀ ਹੈ, ਇਹ ਬਹਿ ਕੇ ਬੈਰੀਕੇਡਾਂ ਤੇ ਨਹੀਂ ਹੁੰਦੀ, ਠੀਕ ਹੈ?
ਹੂੰ
ਇਹ ਗੱਲਾਂ ਬੈਠ ਕੇ ਟੇਬਲ ਤੇ ਨਿਪਟੀਆਂ ਜਾ ਸਕਦੀਆਂ। ਅਸੀਂ ਤੇ ਖੁਦ ਕਹਿੰਦੇ ਆ ਵੀ ਆਓ ਸਾਨੂੰ। ਅੱਜ ਤੇ ਵਿਧਾਨ ਸਭਾ ਦੇ ਵਿੱਚ ਅੱਜ ਪੁੱਛਣ ਇਹ ਗਏ ਸੀ ਲੀਡਰ ਆਫ the opposition ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ, ਵੀ ਦੱਸੋ ਜੀ ਆਪਾਂ ਕਿਹੜੀਆਂ ਫਸਲਾਂ ਤੇ ਪੰਜਾਬ ਦੇ ਲੋਕ ਐਮਐਸਪੀ ਲੈਣਾ ਚਾਹੁੰਦੇ, ਅਸੀਂ ਅੱਗੇ ਲੱਗਦੇ ਹਾਂ।
ਪਰ ਬਾਜਵਾ ਸਾਹਿਬ, ਜੇ ਤੁਸੀਂ ਚਾਹੁੰਦੇ ਹੋ ਕਿ ਸਭ ਚੀਜ਼ਾਂ ਹੋਣ, ਫਿਰ ਲੱਗਦਾ ਨਹੀਂ, ਕਿਉਂਕਿ Haryana ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ, ਕੇਂਦਰ 'ਚ ਭਾਜਪਾ ਦੀ ਸਰਕਾਰ ਹੈ, ਜਿਹੜੀ ਬੈਰੀਗੇਟਾਂ ਦੇ ਫੋਰਸ ਲੱਗੀ ਹੋਈ ਹੈ ਉਹ ਕੇਂਦਰ ਦੀ ਫੋਰਸ ਹੈਗੀ ਹੈ, Haryana ਪੁਲਿਸ ਉੱਤੇ ਖੜੀ ਹੈ, ਉਹ ਅੱਗੇ ਨਹੀਂ ਜਾਣ ਦੇ ਰਹੀ। ਜੇ ਕਿਸਾਨ ਤਾਂ ਕਹਿ ਰਹੇ ਕਿ ਸਾਨੂੰ ਲਾਂਘਾ ਦੇ ਦਿਓ, ਸਾਨੂੰ ਰਾਹ ਦੇ ਦਿਓ, ਅਸੀਂ ਸ਼ਾਂਤੀਪੂਰਵਕ ਦਿੱਲੀ ਤੱਕ ਪਹੁੰਚ ਜਾਵਾਂਗੇ।
ਸੁਣੋ ਮੇਰੀ ਇੱਕ ਗੱਲ, 2021 22 20 21 ਦੇ ਵਿੱਚ ਜਦੋਂ ਸੰਘਰਸ਼ ਹੋਇਆ ਸੀ ਪਹਿਲੇ ਕਿਸਾਨੀ ਦਾ, ਉਦੋਂ ਇੱਕ ਸਾਲ ਬਹੁਤ ਉੱਥੇ ਲੋਕਾਂ ਦਾ, ਇੰਡਸਟਰੀ ਦਾ ਨੁਕਸਾਨ ਹੋਇਆ ਸਾਰਾ ਕੁਝ।
ਜੀ,
ਉਸ ਚੀਜ਼ ਨੂੰ ਮੁੱਖ ਰੱਖਦੇ ਹਰ ਇੱਕ ਨੇ ਕਿਹਾ ਵੀ ਇੱਕ ਪੀਸਫੁਲ ਪ੍ਰੋਟੈਸਟ ਕਰੋ।
ਹੂੰ
ਤਾਂ ਪੀਸਫੁਲ ਪ੍ਰੋਟੈਸਟ ਹੁਣ ਵੀ ਤਾਂ 6 ਤਰੀਕ ਨੂੰ ਹੋ ਰਿਹਾ।
ਹੂੰ
ਇਹ ਪਹਿਲੇ ਕਿਉਂ ਵੀ ਆਪਾਂ ਜਿਹੜਾ ਇਸ ਤਰੀਕੇ ਨਾਲ ਜਿਹੜਾ ਇਹਨਾਂ ਪੇਸ਼ ਆਏ ਨੇ, ਇਹ ਗਲਤ ਸੀ।
ਹੂੰ
ਔਰ ਜਿਹੜੀ ਐਮਐਸਪੀ ਦੀ ਗੱਲ ਕਰਦੇ ਨੇ, ਅਸੀਂ ਤੇ ਕਹਿੰਦੇ ਆ ਵੀ ਆਓ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਰੋ ਵੀ ਇਹ ਪੁੱਛੋ ਵੀ ਕਿਹੜੀ ਪੰਜਾਬ ਦੇ ਜਿਹੜੇ ਆ ਲੀਡਰ ਬੈਠੇ ਨੇ, ਕਿਹੜੀ ਫਸਲ ਤੇ ਐਮਐਸਪੀ ਲੈਣਾ ਚਾਹੁੰਦੇ।
ਪਰ ਜਿਸ ਤਰੀਕੇ ਨਾਲ ਰਬਰ ਬੁਲਟਸ ਚੱਲੀਆਂ, ਜਿਸ ਤਰੀਕੇ ਦੇ ਨਾਲ ਅਥਰੂ ਗੈਸ ਦੇ ਗੋਲੇ ਲਗਾਤਾਰ ਚੱਲੇ ਨੇ, ਸ਼ੁਭਕਰਨ ਦੀ ਮੌਤ ਵੀ ਉਸੇ ਕਰਕੇ ਹੋਈ ਹੈ, ਹੋਰ ਪੰਜ ਕਿਸਾਨ ਸੀਗੇ ਉਹਨਾਂ ਦੀ ਮੌਤ ਵੀ ਇਸੇ ਕਰਕੇ ਹੋਈ।
ਇਹ ਸਾਰੇ ਜਿਹੜੇ ਲੀਡਰ ਜਿਨ੍ਹਾਂ ਨੇ ਇਹ ਸ਼ੜਯੰਤਰ ਰਚਿਆ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹੋ ਹੀ ਅਸੀਂ ਪੰਜਾਬ ਦੇ ਲੋਕਾਂ ਸਾਹਮਣੇ ਇਹ ਜਿਹੜਾ ਸੱਚ ਹੈ ਨਾ, ਇਹਨੂੰ ਨਸ਼ਰ ਕਰਨਾ ਚਾਹੀਦਾ।